ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਇੱਧਰ ਆ ਜਰਾ, ਬੈਠ ਮੇਰੇ ਕੋਲ।
ਕੀ ਗੱਲ?
ਮੇਰੀ ਗੱਲ ਸੁਣ ਜਰਾ, ਬੈਠ ਇੱਥੇ ਆ ਕੇ।
ਹਾਂਜੀ।
ਨਹੀਂ, ਮੇਰੀ ਗੱਲ ਸੁਣੋ, ਤੂੰ ਸਮਝਾਉਂਦਾ ਕਿਉਂ ਨਹੀਂ ਆਪਣੀ ਵਹੁਟੀ ਨੂੰ? ਇਹਨੂੰ ਥੋੜਾ ਕੱਸ ਕੇ ਰੱਖ।
ਹੋਇਆ ਕੀ?
ਉੱਠੀ ਨਹੀਂ ਅਜੇ ਤੱਕ।
ਮੰਮੀ, ਰੋਜ਼ ਰੋਜ਼ ਇੱਕੋ ਗੱਲਾਂ ਹੀ, ਇੱਕੋ ਗੱਲਾਂ ਹੀ। ਮੈਂ ਵੀ ਅੱਕ ਗਿਆ ਵਾਂ ਗੱਲਾਂ ਰੋਜ਼ ਸੁਣ ਸੁਣ ਕੇ।
ਟਾਈਮ ਸਿਰ ਉਠਾਇਆ ਕਰ ਨਾ ਬੇਟੇ, ਸਵੇਰੇ ਘਰ ਦਾ ਕਿੰਨਾ ਕੰਮ ਹੁੰਦਾ ਵਾ, ਚਾਹ ਪਾਣੀ ਦਾ ਹੀ ਨੀ ਮਾਣ ਹੈਗਾ।
ਮੰਮੀ, ਲੱਗੀ ਰਹਿੰਦੀ ਬਾਅਦ ਚੋਂ ਸਾਰਾ ਦਿਨ ਉਹ।
ਨਹੀਂ, ਉਹਦੇ ਲੱਗਣ ਦਾ ਤੈਨੂੰ ਬੜਾ ਨਜ਼ਰ ਆਉਂਦਾ, ਮੈਂ ਜਿਹੜਾ ਲੱਗੀ ਰਹਿੰਦੀ ਉਹ ਤੈਨੂੰ ਨਜ਼ਰ ਹੀ ਨਹੀਂ ਆਉਂਦਾ।
ਆਉਂਦਾ ਵਾ, ਮੈਂ ਉਹਨੂੰ ਵੀ ਇਹ ਗੱਲ ਆਨਾ ਵਾ ਕਿ ਜੇ ਤੂੰ ਸਾਰਾ ਦਿਨ ਤੂੰ ਕਰਦੀ ਆ ਤੇ ਸਵੇਰੇ ਵੀ ਕੰਮ ਇੰਨਾ ਜ਼ਿਆਦਾ ਹੁੰਦਾ ਵਾ ਸਾਰਾ ਦਿਨ। ਮੰਮੀ ਉਹ ਸਵੇਰੇ ਸਵੇਰੇ ਮੰਮੀ ਲੱਗੇ ਹੀ ਰਹਿੰਦੇ ਆ, ਕਰਦੇ ਹੀ ਆ ਸਵੇਰੇ ਸਾਰਾ ਕੁਝ।
ਅਤੇ ਜੇ ਰਲ ਮਿਲ ਕੇ ਕਰ ਲਾਂਗੇ ਤੇ ਕੀ ਹੋ ਜਾਏਗਾ? ਉੱਠ ਨਹੀਂ ਸਕਦੀ? ਮੈਂ ਉੱਠਦੀ ਨਹੀਂ। ਹੁਣ ਇੰਨੀ ਦੇਰ ਹੋ ਗਈ ਵਿਆਹ ਨੂੰ, ਹੁਣ ਤਾਂ ਉੱਠਣਾ ਚਾਹੀਦਾ ਨਾ। ਸੌਂ ਲਿਆ ਬਥੇਰਾ ਕਰੇ, ਸਾਰਾ ਦਿਨ ਫਿਰ ਕੰਮ ਕਰਕੇ ਵਿਹਲੀ ਹੋ ਕੇ ਸੁੱਤੀ ਰਹੋ ਜਿੰਨੀ ਦੇਰ ਮਰਜ਼ੀ।
ਮੰਮੀ, ਮੈਨੂੰ ਤੇ ਸਮਝ ਨਹੀਂ ਆਉਣ ਡਈ ਕਿ ਤੁਹਾਨੂੰ ਦੋਵਾਂ ਨੂੰ ਨਾ, ਰਾਹੂ ਕੇਤੂ ਨੂੰ ਮੈਂ ਕਿਸ ਤਰ੍ਹਾਂ ਸਹੀ ਕਰਾਂ। ਮੈਨੂੰ ਤੇ ਆਪ ਮੈਂ ਬੜਾ ਤੁਹਾਡੇ ਦੋਵਾਂ ਤੋਂ ਪਰੇਸ਼ਾਨ ਜੇ। ਦੋਵਾਂ ਦੀ ਟਿਊਨਿੰਗ ਤੁਹਾਡੀ ਨਾ ਵਿਗੜੀ ਰਹਿੰਦੀ, ਵਿਗੜੀ ਰਹਿੰਦੀ, ਵਿਗੜੀ ਰਹਿੰਦੀ ਹੈ।
ਇਹ ਹੁਣ ਤੂੰ ਸੋਚ, ਮੈਂ ਤਾਂ ਤੈਨੂੰ ਸ਼ੁਰੂ ਤੋਂ ਕਹਿੰਦੀ ਇਹਨੂੰ ਕੱਸ ਕੇ ਰੱਖ, ਇਹ ਨਿਕਲਦੀ ਜਾਂਦੀ ਇੱਥੋਂ। ਹੁਣ ਤੇ ਨਾ ਤੇਰੀ ਸੁਣਦੀ ਤੇ ਮੇਰੀ। ਤੂੰ ਕਹਿੰਦਾ ਨਾ ਉੱਠ, ਉੱਠਦੀ ਹੈ ਕੋਈ? ਮੈਂ ਕਹਿ ਕਹਿ ਥੱਕ ਜਾਂਦੀ ਹਾਂ। ਦਿਨ ਚੜ੍ਹਦੇ ਹੀ ਸਾਡਾ ਕਲੇਸ਼ ਸ਼ੁਰੂ ਇਸੇ ਗੱਲ ਲਈ ਹੋ ਜਾਂਦਾ।
ਮੰਮੀ ਫਿਰ ਕੀ ਕਰਾਂ? ਵੇਖੋ, ਜੇ ਤੁਹਾਨੂੰ ਨਹੀਂ ਪਸੰਦ ਤੇ ਫਿਰ ਆਪਾਂ ਇਹਦੇ ਘਰਦਿਆਂ ਨੂੰ ਸੱਦ ਲੈਂਦੇ ਆ, ਫਿਰ ਤੋਰ ਦਿੰਨੇ ਆ। ਹੋਰ ਕੀ ਕਰ ਸਕਦੇ ਆ ਫਿਰ? ਇਸ ਤਰ੍ਹਾਂ ਕਰ ਲਈਏ?
ਤੇ ਇਸ ਤਰ੍ਹਾਂ ਬੇਟਾ ਘਰ ਥੋੜੀ ਵਸਦੇ ਆ।
ਲੈ।
ਘਰਦਿਆਂ ਨੂੰ ਸੱਦ ਲਈਏ, ਇਹ ਤੇ ਆਪਣੇ ਆਪ ਸਮਝਣਾ ਚਾਹੀਦਾ। ਉਹਨੇ ਇਸ ਲਈ ਵਿਆਹ ਕਰਾਇਆ ਸੀ ਕਿ ਇਹਦੇ ਘਰਦਿਆਂ ਨੂੰ ਤੋਰਦੇ ਰਹੀਏ?
ਤੇ ਫਿਰ ਇਹ ਗੱਲ ਤੁਸੀਂ ਸਮਝਣ ਕਿਉਂ ਨਹੀਂ ਡੇ? ਤੁਸੀਂ ਫਿਰ ਰੋਜ਼ ਮੈਨੂੰ ਸੱਦ ਕੇ ਕਹੀ ਜਾਂਦੇ, ਐ ਨਹੀਂ ਕਰਦੀ, ਐ ਨਹੀਂ ਕਰਦੀ, ਐ ਨਹੀਂ ਕਰਦੀ। ਫਿਰ ਜੇ ਵਸਾਉਣੀ ਆ ਤੇ ਫਿਰ ਆਪਾਂ ਵਸਾਈਏ।
ਤੂੰ ਸਮਝਾ ਨਾ ਇਹਨੂੰ। ਇਹ ਥੋੜੀ ਹੈ ਤੂੰ ਕਹਿੰਦਾ ਤੇਰੀ ਗੱਲ ਦਾ ਵੀ ਨਹੀਂ ਅਸਰ ਉੱਤੇ ਹੁੰਦਾ। ਇਹ ਹਿਸਾਬ ਨਾਲ ਤਾਂ ਤੂੰ ਵੀ ਉਸ ਜਨਾਨੀ ਦਾ ਚਮਚਾ ਹੀ ਬਣ ਗਿਆ। ਤੂੰ ਸਮਝਣੀ ਨਹੀਂ ਗੱਲ, ਜਿਹੜੀ ਗੱਲ ਉਹਦੀ ਵੇ ਉਹ ਮੰਨਦੀ ਨਹੀਂ, ਉਹ ਕਰਦੀ ਨਹੀਂ। ਇਹ ਕੋਈ ਗੱਲ ਥੋੜੀ ਹੈ? ਉਹਨੂੰ ਨਹੀਂ ਪਤਾ ਮੈਂ ਇੱਥੇ ਵਸਣਾ ਵਾ?
ਮੇਰੇ ਕੋ ਮੰਮੀ ਸੱਚੀ ਨਾ ਮੈਂ ਦੱਸਾਂ, ਮੇਰੇ ਕੋ ਜਵਾਬ ਹੀ ਨਹੀਂ ਹੈਗਾ ਕਿ ਮੈਂ ਤੁਹਾਨੂੰ ਜਵਾਬ ਦਵਾਂ ਕੀ। ਕੀ ਜਵਾਬ ਦੇਵਾਂ? ਰੋਜ਼ ਤੁਸੀਂ ਇਹ ਸੋਚੋ, ਤੁਸੀਂ ਮੈਨੂੰ ਕਹੀ ਜਾਂਦੇ ਰਹਿੰਦੇ ਆ, ਤੂੰ ਥੱਲੇ ਲੱਗਾ, ਤੂੰ ਥੱਲੇ ਲੱਗਾ, ਤੂੰ ਥੱਲੇ ਲੱਗਾ, ਤੂੰ ਚਮਚਾ ਵਾ, ਜਨਾਨੀ ਦਾ ਚਮਚਾ ਵਾ। ਮੈਨੂੰ ਦੱਸੋ ਕਿੰਨਾ ਕੁ ਇਹ ਗੱਲ ਸੁਣ ਸੁਣ ਕੇ ਚੰਗੀ ਲੱਗਦੀ ਹੋਊਗੀ ਗੱਲ?
ਚੰਗੀ ਮੈਨੂੰ ਕਹਿਣੀ ਚੰਗੀ ਲੱਗਦੀ ਹੈ? ਜੇ ਤੈਨੂੰ ਸੁਣੇ ਮੈਨੂੰ ਕਹਿਣੀ ਚੰਗੀ ਲੱਗਦੀ? ਉਹ ਢੰਗ ਨਾਲ ਉੱਠੇ, ਢੰਗ ਨਾਲ ਉੱਠ ਕੇ ਸਵੇਰੇ ਕੰਮ ਕਰੇ, ਤੇ ਮੈਨੂੰ ਚੰਗੀ ਥੋੜੀ ਗੱਲ ਲੱਗਦੀ ਹੈ ਗੱਲ ਮੈਂ ਤੁਹਾਨੂੰ ਕਹਾਂ।
ਤੁਸੀਂ ਆਪਣੀ ਥਾਂ ਤੇ ਰੋਜ਼ ਬਲੋ ਕਹਿਣ ਡਹਿ ਪੈਂਦੇ ਜੇ, ਦਾਦੀ ਆ ਦਾਦੀ ਕਹਿਣ ਡਹਿ ਪੈਂਦੇ ਆ। ਤੁਹਾਨੂੰ ਸਾਰਿਆਂ ਨੂੰ ਇਸ ਤਰ੍ਹਾਂ ਵਾ ਨਾ, ਮੈਂ ਹੀ ਘਰ ਛੱਡ ਕੇ ਚੱਲ ਜਾਣਾ, ਤੁਸੀਂ ਲੱਗੇ ਰਹੋ ਆਪਸ 'ਚ ਲੜਦੇ ਰਹੋ, ਮੈਂ ਰਹਿਣਾ ਹੀ ਨਹੀਂ ਤੁਹਾਡੇ ਵਿੱਚ। ਆਹ।
ਮੇਰੀ ਗੱਲ ਤਾਂ ਚੰਗੀ ਲੱਗਦੀ ਹੋਣੀ। ਮੈਨੂੰ ਸਮਝ ਨਹੀਂ ਆਉਂਦੀ ਮੈਂ ਕਿਹਨੂੰ ਸਮਝਾਵਾਂ, ਤੈਨੂੰ ਸਮਝਾਵਾਂ ਕਿ ਉਹਨੂੰ ਸਮਝਾਵਾਂ? ਕਿਸ ਤਰ੍ਹਾਂ ਇਹ ਤੇ ਸਾਬਤ ਹੈ ਕਿ ਤੈਨੂੰ ਮੇਰੀ ਗੱਲ ਚੰਗੀ ਨਹੀਂ ਲੱਗੀ, ਤੂੰ ਬੁੜਕ ਕੇ ਚਲਾ ਗਿਆ। ਤੇ ਵਿੱਚ ਇਹਦਾ ਮਤਲਬ ਇਹੀ ਹੈ ਨਾ, ਜਨਾਨੀ ਥੱਲੇ ਲੱਗਾ ਹੈ, ਚਮਚਾ ਹੀ ਹੈ ਉਹਦਾ। ਉਹਦੇ ਬਾਰੇ ਕੁਛ ਗੱਲ ਕਹੋ, ਤਾਂ ਨਾਲ ਹੀ ਕੋਈ ਮਿਰਚਾਂ ਲੱਗ ਜਾਂਦੀ ਹੈ ਵੀ ਉਹਦੇ ਬਾਰੇ ਗੱਲ ਹੀ ਨਾ ਕਰੋ, ਮੈਂ ਘਰੋਂ ਹੀ ਚਲ ਜਾਣਾ, ਗੱਲ ਹੀ ਮੁਕਾ ਦੇਣਾ। ਇਹ ਨਹੀਂ ਕਿ ਮੈਂ ਉਹਨੂੰ ਬਿਠਾ ਕੇ ਸਮਝਾਉਣਾ ਵਾ, ਇਹ ਨਹੀਂ ਕਹਿਣਾ। ਬਸ ਇਹਨਾਂ ਦੇ ਰਾਜ 'ਚ ਬੈਠੇ ਰਹੋ, ਸਵੇਰ ਦੇ ਢਿੱਡ ਤੇ ਪੱਟੀਆਂ ਬੰਨ੍ਹ ਲਓ ਤੇ ਨਾ ਕੋਈ ਚਾਹ ਦਾ ਕੱਪ ਤੇ ਨਾ ਕੁਛ। ਇੱਕੋ ਹੀ ਗੱਲ, ਸੁੱਤੇ ਹੀ ਨਹੀਂ ਉੱਠਣਾ, ਬਣਾਉਣਾ ਕੀ ਹੈ ਤੇ ਖਵਾਉਣਾ ਕੀ ਹੈ ਘਰਦਿਆਂ ਨੂੰ, ਕੋਈ ਫਰਕ ਹੀ ਕੋਈ ਨਹੀਂ ਹੈਗਾ। ਸੋਚਦੇ ਹੀ ਨਹੀਂ, ਕੁਛ ਨਹੀਂ, ਨਾ ਕਿਸੇ ਨੇ ਸੁਣਨੀ ਗੱਲ, ਕੀ ਗੱਲ ਹੈ।
ਕੀ ਬੋਲੀ ਜਾਂਦੇ ਪਏ ਜੇ?
ਬਸ ਇਹੀ ਮੱਥੇ ਮਾਰਨ ਡਈ ਆ, ਜੋ ਕੱਲ ਹੋਇਆ ਇਹੀ ਹੈ ਕੁਛ ਅੱਜ ਹੁੰਦਾ ਪਿਆ। ਉੱਠਣਾ ਹੀ ਨਹੀਂ। ਤੁਸੀਂ ਸਹੀ ਕਹਿੰਦੇ ਸੀ, ਇਹ ਪੂਰੀ ਤਰ੍ਹਾਂ ਮੁੰਡਾ ਮੇਰਾ ਲੱਗਾ ਹੈ ਜਨਾਨੀ ਥੱਲੇ, ਪੂਰਾ ਚਮਚਾ ਬਣ ਗਿਆ, ਜੋਰੂ ਦਾ ਗੁਲਾਮ ਜੇ ਪੱਕਾ। ਉਹ ਸੁਣਦਾ ਹੀ ਨਹੀਂ ਗੱਲ, ਕਹਿੰਦਾ ਮੈਂ ਕੀ ਕਰਾਂ, ਤੁਹਾਡਾ ਰੋਜ਼ ਦਾ ਇਹੀ ਕੰਮ ਹੈ।
ਹੈ ਤੇ ਕਿ ਅਸੀਂ ਕਿੱਥੇ ਜਾਈਏ, ਰੋਜ਼ ਦਾ ਕੰਮ ਹੈ ਤੇ।
ਅਸੀਂ ਮਰ ਜਾਈਏ ਨਾ, ਸਾਡੀ ਹੁਣ ਉਮਰ ਉਹੋ ਜਿਹੀ, ਅਸੀਂ ਮਰ ਜਾਈਏ, ਗੱਲ ਖਤਮ।
ਐਵੇਂ ਮਰ ਜਾਈਏ, ਇੱਥੇ 100 ਸਾਲ ਜੀਣਾ ਹੈ।
ਹਾਂ, ਖਾਣ ਪੀਣ ਨੂੰ ਦੇਣਾ ਕੋਈ ਨਹੀਂ, ਸਾਰਾ ਦਿਨ ਬਿਠਾ ਛੱਡਣਾ, ਜੋ ਦਿਲ ਕੀਤਾ ਬਣਾ ਲਿਆ, ਜੋ ਦਿਲ ਕੀਤਾ ਨਹੀਂ ਬਣਾਇਆ।
ਆਏਗਾ।
ਤੱਕਦੇ ਰਹੋ ਕਦ ਆਏਗੀ, ਕਦ ਬਣਾ ਕੇ ਦੇਗੀ ਸਾਨੂੰ। ਉਹਨੇ ਕਿੱਥੋਂ ਦੇਣਾ ਸਾਨੂੰ? ਸਾਨੂੰ ਆਪੇ ਹੀ ਕੋਈ ਨਾ ਕੋਈ ਹੱਲ ਕੱਢਣਾ ਪੈਣਾ ਇਹਦਾ। ਮੁੰਡਾ ਤਾਂ ਗੱਲ ਸੁਣਨ ਨੂੰ ਨੀ ਤਿਆਰ ਉਹਦੇ ਬਾਰੇ। ਕਿਹਨੂੰ ਕਹਿਣਾ? ਮੈਂ ਸਮਝਾਇਆ, ਬਿਠਾਇਆ ਕੋਲ, ਸਮਝਾਇਆ ਕਿ ਉਹਨੂੰ ਸਮਝਾਇਆ ਕਰ, ਬੰਦਾ ਤੁਹਾਡਾ ਰੋਜ਼ ਦਾ ਹੀ ਰਾਹੂ ਕੇਤੂ ਦਾ ਹੈਗਾ ਮਸਲਾ।
ਹਾਂ, ਆਇਆ ਕਿ ਅਸੀਂ ਇਹਨੂੰ ਕੀ ਕਹਿੰਦੇ ਆ? ਅਸੀਂ ਤੇ ਇੱਕ ਰੋਟੀ ਪਾਣੀ ਮੰਗਦੇ ਹਾਂ, ਹੋਰ ਅਸੀਂ ਕੀ ਉਹਦੇ ਕੋਲ ਮੰਗਦੇ ਆ?
ਹਾਂ, ਕਹਿੰਦਾ ਨਹੀਂ ਉੱਠਦੀ, ਆਪੇ ਕਰ ਲਿਆ ਕਰੋ, ਸਾਰਾ ਦਿਨ ਕਰਦੀ ਹੋ ਨਾ, ਸਵੇਰੇ ਤੁਸੀਂ ਕਰ ਲਿਆ ਕਰੋ।
ਨਾ ਦੱਸ,
ਦੱਸ, ਉਹਦਾ ਕੀਤਾ ਇਹਨੂੰ ਦਿਸਦਾ ਤੇ ਸਾਡਾ ਕੀਤਾ ਦਿਸਦਾ ਨੇ, ਸਾਡਾ ਕੀਤਾ ਦਿਸਦਾ ਕੋਈ ਨਹੀਂ।
ਸਾਡਾ ਕਿਤਾ ਦਿਸਦਾ ਨਹੀਂ। ਹੋਰ ਕੀ ਕਰੀਏ ਹੁਣ? ਕੀ ਹੱਲ ਹੋਣਾ ਚਾਹੀਦਾ?
ਹੱਲ ਕੀ ਹੋਣਾ? ਹਾਲੇ ਕੁਛ ਨਹੀਂ ਹੋਣਾ ਚਾਹੀਦੀ, ਆਪ ਹੀ ਮਰਨਾ ਪੈਣਾ, ਕੁਛ ਨਹੀਂ ਹੋਣਾ ਹੱਲ ਇਹਦਾ। ਉਹਨੇ ਉੱਠਣਾ ਨਹੀਂ, ਨਾ ਉਹਨੇ ਉਠਾਣਾ। ਉਹ ਲਾਡਲੀ ਬਣੀ, ਉਹਦੀ ਗੱਲ ਖਤਮ। ਸਾਡੀ ਲਾਡਲੀ ਉਹਨੇ ਬਣਨਾ ਹੀ ਨਹੀਂ ਕਿ ਮੈਂ ਇਹਨਾਂ ਦੀ ਵੀ ਬਜ਼ੁਰਗਾਂ ਦੀ ਸੇਵਾ ਵੀ ਕਰ ਲਵਾਂ ਥੋੜ੍ਹੀ ਜਿਹੀ। ਸਾਡੀ ਲਾਡਲੀ ਨਹੀਂ ਉਹਨੇ ਬਣਨਾ, ਉਹਦੀ ਉਹ ਬਣਨਾ ਉਹਨੇ।
ਹਾਂ, ਮੈਂ ਤਾਂ ਕਹਿੰਦਾ ਬਜ਼ੁਰਗਾਂ ਦੀ ਸੇਵਾ ਕੀਤੀ ਪਤਾ ਕਿੱਡੇ ਫਲ ਮਿਲਦੇ ਨੇ।
ਹਾਂ, ਉਹ ਥਾਪੜ ਕੇ ਸੁਆਹ ਚੜਦਾ, ਥਾਪੜ ਕੇ ਸੁਆਹ ਚੜਦਾ, ਸੁੱਤੀ ਰਹਿ, ਕੋਈ ਗੱਲ ਨਹੀਂ, ਪੂਰਾ ਆਰਾਮ ਕਰ, ਤੂੰ ਸਾਰਾ ਦਿਨ ਕੰਮ ਹੀ ਕਰਨਾ।
ਹਾਂ ਹਾਂ ਹਾਂ, ਆਰਾਮ ਕਰ। ਹਾਂ, ਕੰਮ ਹੀ ਕਰਨਾ, ਕੰਮ ਇੱਥੇ ਕਿਹੜੇ ਕਿਹੜੇ ਕੰਮ ਹੈਗੇ ਨੇ ਘਰ ਦੇ, ਉਹ ਤੇ ਕਹਿ ਨਾ।
ਹਾਂ ਹਾਂ, ਕੋਈ ਗੱਲ ਨਹੀਂ, ਆਪਣੀ ਚਾਹ ਬਣਾਉਣੀ ਉਹ ਆਪੇ ਬਣਾ ਲੈਂਦਾ ਜੇ ਉਹਨੂੰ ਲੋੜ ਹੋਵੇ ਤੇ।
ਹਾਂ ਚਲ
ਉਹਨੂੰ ਉਠਾਉਂਦਾ ਹੀ ਨਹੀਂ ਉਹ।
ਪੁਸ਼ਪਿੰਦਰ, ਇਹਦਾ ਨਹੀਂ ਕਸੂਰ, ਇਹ ਗੋਰੀ ਰੰਗ ਜਿਹੜਾ ਥੱਲੇ ਲੱਗਾ ਹੋਇਆ ਈ।
ਤੇ ਝਾਈ ਤੁਸੀਂ ਮੈਨੂੰ ਕਾਲੀ ਲੈ ਕੇ ਆਏ ਸੀ, ਮੈਂ ਵੀ ਤੇ ਗੋਰੀ ਸੀ ਨਾ। ਤੁਹਾਡਾ ਮੁੰਡਾ ਤੇ ਨਹੀਂ ਮੇਰੇ ਥੱਲੇ ਲੱਗਾ, ਮੈਂ ਗੋਰੇ ਰੰਗ ਨਾਲ ਹੀ ਸਾਰੇ ਕੰਮ ਕਰਦੀ ਰਹੀ ਘਰ ਦੇ।
ਆਹ ਆ ਤੇ ਹੁਣ ਕੀ ਕਰੀਏ ਮੈਂ ਦੱਸ?
ਮੈਨੂੰ ਤੇ ਆਪ ਨਹੀਂ ਸਮਝ ਆਉਂਦੀ, ਉਹ ਸੁਣਨ ਨੂੰ ਨਹੀਂ ਤਿਆਰ ਉਹਦੇ ਬਾਰੇ ਕੋਈ ਗੱਲ। ਮੇਰੀ ਗੱਲ ਸੁਣੋ, ਜਦੋਂ ਮੈਂ ਵਿਆਹੀ ਆਈ ਸੀ, ਕਿੰਨੀ ਕੁ ਆਪਣੇ ਪੁੱਤਰ ਨੂੰ ਚੁੱਕਣਾ ਦਿੰਦੇ ਸੀ? ਉਹ ਕੰਮ ਤੋਂ ਆਂਦਾ ਸੀ, ਸਾਰੀ ਤੁਹਾਨੂੰ ਗੱਲ ਦੱਸਦਾ ਸੀ। ਤੁਸੀਂ ਇੰਨੀ ਕੁ ਚੁੱਕਣਾ ਉਹਨੂੰ ਦਿੰਦੇ ਸੀ, ਉਹ ਮੇਰੇ ਕੋਲ ਬਹਿੰਦਾ ਹੀ ਨਹੀਂ ਸੀ, ਤੱਕਦਾ ਹੀ ਨਹੀਂ ਸੀ ਮੇਰੇ ਵੱਲ। ਨਾ ਮੈਂ ਕਾਲੀ ਸੀ ਉਸ ਵੇਲੇ? ਮੈਂ ਕੰਮ ਨਹੀਂ ਸੀ ਕਰਦਾ ਕਰਦੀ? ਸਾਰਾ ਦਿਨ ਮੈਂ ਲੱਗੀ ਰਹਿੰਦੀ, ਜੋ ਸਵੇਰੇ ਸਵੇਰੇ ਸੁੱਤੀ ਹੋਣੀ ਤਾਂ ਸਾਰਾ ਦਿਨ ਕੰਮ ਹੀ ਨਹੀਂ ਸੀ ਮੁੱਕਦਾ ਘਰ ਦਾ। ਨਹੀਂ, ਜਿਹੜੀ ਸਕੀਮਾਂ ਮੇਰੇ ਤੇ ਵਰਤ ਗਿਆ ਨਾ, ਉਹ ਇੱਥੇ ਚਲਾਓ, ਉਹ ਵਰਤੋ, ਮੈਂ ਇਹਨੂੰ ਸਿੱਧਿਆ ਕਰੋ। ਮੇਰੇ ਕੋਲ ਨਹੀਂ ਵੇਖਿਆ ਜਾਂਦਾ ਰੋਜ਼ ਦਿਹਾੜੀ ਦਾ ਕਲਾ ਕਲੇਸ਼।
ਮੈਨੂੰ ਨਹੀਂ ਸੀ ਪਤਾ ਤੂੰ ਆਪਣੇ ਢਿੱਡ ਵਿੱਚ ਇੰਨੀ ਖੋਲ ਲੈ ਕੇ ਬੈਠੀ ਹੋਈ ਐ। ਜਿਹੜੀਆਂ ਗੱਲਾਂ ਸੀ ਉਦੋਂ ਕੱਢਦੀ, ਹੁਣ ਕੱਢਣ ਦਾ ਕੀ ਫਾਇਦਾ?
ਤੇ ਕੀ ਕਰਾਂ, ਲੜਾਈ ਪਾਉਂਦੀ ਘਰ ਦੇ ਵਿੱਚ, ਲੜਾਈ ਪਾਉਂਦੀ ਤੁਹਾਡੇ ਨਾਲ ਹਰ ਵੇਲੇ। ਕਲਾ ਕਲੇਸ਼ ਤੱਕ ਜੀਣ ਦੇ ਮੈਨੂੰ ਅੱਗੇ ਨਹੀਂ ਸੀ ਦਿੰਦੇ ਤੁਸੀਂ, ਕੰਮ ਕਰਦੇ ਨਹੀਂ ਸੀ ਜੀਣ ਦਿੰਦੇ।
ਆ ਤੇ ਪਰ ਆਇਆ ਤੇ ਅਸੀਂ ਤੈਨੂੰ ਕੀ ਕਹਿਤਾ? ਮੈਂ ਤੇ ਪੁੱਤਰ ਨੂੰ ਚਲੋ ਜੇ ਕੋਲ ਜਿਹੜਾ ਮਸਾ ਬਹਿ ਜਾਂਦਾ ਸੀ, ਉੱਥੇ ਕੀ ਹੋ ਗਿਆ ਫੇਰ?
ਮੇਰੇ ਕੋਲ ਕਿਹੜਾ ਬਹਿੰਦਾ ਸੀ ਉਹ?
ਆਹੋ।
ਉਹ ਮੇਰੇ ਕੋਲ ਬਹਿੰਦਾ ਸੀ? ਉਹ ਤੇਰੇ ਨਾਲ ਹੀ ਚੰਬੜਿਆ ਰਹਿੰਦਾ ਸੀ ਹਰ ਵੇਲੇ।
ਆ ਦੱਸ ਕਿਉਂ ਐਵੇਂ ਤੇਰੇ ਨਾਲ ਚੰਬੜਿਆ ਰਹਿੰਦਾ ਸੀ?
ਹਾਂ, ਜੋ ਕਿੰਨਾ ਕੁ ਬਹਿੰਦਾ ਸੀ ਮੇਰੇ ਕੋਲ?
ਤੇਰੇ ਕੋਲ ਵੀ ਤੇ ਬੈਠ ਹੀ ਜਾਂਦਾ ਸੀ ਕਿਸੇ ਵੇਲੇ। ਆਹੋ, ਐਵੇਂ ਤੱਕਦਾ ਤੱਕ ਨਹੀਂ।
ਮੇਰੇ ਵੱਲ ਤਾਂ ਤੱਕਦਾ ਤੱਕ ਨਹੀਂ ਸੀ। ਖਰੇ ਕਿੰਨੇ ਕੀ ਉਹਦੇ ਮਨ 'ਚ ਜ਼ਹਿਰ ਘੋਲਦੀ ਸੀ।
ਮੈਂ ਉਹਨੂੰ ਕੀ ਕਹਿੰਨੀ ਆ?
ਉਹਨੂੰ ਕੀ ਸਿਖਾਨੀ ਸੀ, ਕਿਹੜੀਆਂ ਸਕੀਮਾਂ ਉੱਤੇ ਵਰਤਦਾ, ਉਹ ਵੇਖਦਾ ਹੀ ਨਹੀਂ ਸੀ। ਉਹ ਕਹਿੰਦਾ ਸੀ, ਮੇਰੀ ਮਾਂ ਹੀ ਹੈ, ਜੋ ਕਿ ਕਹਿੰਦੀ ਸੱਚ ਹੀ ਕਹਿੰਦੀ ਪਈ ਹੈ।
ਤੂੰ ਜਿਹੜਾ ਨਾ ਮੈਨੂੰ ਗੱਲਾਂ ਜਿਹੜੀਆਂ ਕਰਨ ਡਈ ਆ ਨਾ, ਜੇ ਮੈਂ ਆਪਣੇ ਪੁੱਤਰ ਨੂੰ ਕੋਲ ਬਿਠਾ ਹੀ ਲੈਂਦੀ ਸੀ ਤੇ ਜਰਾ ਮਸਾਂ ਬਿਠਾ ਦੇ ਤੇ ਤੈਨੂੰ ਕੀ ਹੁੰਦਾ ਪਿਆ ਸੀ, ਦੱਸ?
ਮੈਨੂੰ ਕੀ ਹੁੰਦਾ? ਤੇ ਮੈਨੂੰ ਹੁੰਦਾ ਨਹੀਂ? ਵਿਆਹ ਮੇਰਾ ਹੈ ਕਿ ਤੇਰਾ ਹੈ?
ਆਏ ਹਾਏ, ਤੇ ਵਿਆਹ ਆਇਆ ਤੇ ਉਹ ਤੇ ਮੇਰਾ ਪੁੱਤਰ ਸੀ।
ਮੈਨੂੰ ਦੱਸ।
ਚਲੋ ਜੇ ਘੜੀ ਘੜੀ ਬਿਠਾ ਹੀ ਲੈਂਦੀ ਸੀ ਤੇ ਕੀ ਹੋ ਗਿਆ ਜਰਾ?
ਨਹੀਂ, ਪੁੱਤਰ ਸੀ। ਨਹੀਂ, ਪੁੱਤਰ ਸੀ ਤੇ ਮੇਰਾ ਕੋਈ ਹੱਕ ਨਹੀਂ ਸੀ ਉਹ ਕੋ ਬਹਿਣ ਦਾ।
ਤੇ ਮੈਂ ਕਦੋਂ ਕਹਿੰਦੀ ਆ ਕਿ ਨਹੀਂ ਹੈਗਾ ਸੀ ਪਤਾ?
ਮੇਰਾ ਕੋਈ ਹੱਕ ਨਹੀਂ ਸੀ ਉਹ ਕੋ ਬਹਿਣ ਦਾ।
ਆਹੋ, ਮੈਂ ਕਦੋਂ ਕਹਿੰਦੀ ਆ?
ਨਾ ਮੈਂ ਤਾਂ ਗੱਲ ਹੀ ਨਹੀਂ ਸੀ ਕਰਦਾ ਕੋਈ ਵੀ।
ਕਿਉਂ ਨਹੀਂ ਗੱਲ ਕਰਦਾ ਸੀ, ਦੱਸ?
ਮੈਂ ਨਾ ਤਾਂ ਗੱਲ ਹੀ ਉਹ ਕੋਈ ਨਹੀਂ ਸੀ ਕਰਦਾ।
ਆਹੋ, ਨਾਲੇ ਮੈਂ ਇਹਨੂੰ ਕੀ ਕਹਿ ਦਿੰਦੀ ਸਾਂ?
ਮੈਂ ਕੋਈ ਗੱਲ ਕਰਦੀ ਨਹੀਂ ਉਹਨੂੰ, ਕੋਈ ਕੋਈ ਮਾਂ ਦੀ ਗੱਲ, ਕੋਈ ਘਰ ਦੀ ਗੱਲ, ਕੋਈ ਬਾਹਰ ਦੀ ਗੱਲ, ਉਹ ਤਾਂ ਮੇਰੇ ਨਾਲ ਬੋਲਦਾ ਹੀ ਨਹੀਂ ਸੀ।
ਆ ਤੇ ਮੈਂ ਇਹਨੂੰ ਕੀ ਸਿਖਾ ਦਿੰਦੀ ਸਾਂ?
ਸਿਖਾਂਦੀ ਤੇ ਦਾਦੀ ਨੇ ਨਾ ਮੇਰੇ ਵੱਲ ਤੱਕਦਾ ਸੀ।
ਹਾਂ ਹਾਂ, ਲੜੋ ਲੜੋ, ਦੱਸੋ ਇਹਨਾਂ ਨੂੰ ਕੀ ਸਿਖਾਉਂਦੇ ਸੀ।
ਮੈਂ
ਚੱਲ ਤੂੰ ਚੁੱਪ ਕਰ, ਤੇਰਾ ਕੋਈ ਮਤਲਬ ਨਹੀਂ ਸਾਡੇ ਵਿੱਚ।
ਆਹੋ, ਦੱਸੋ ਮੰਮੀ, ਤੁਹਾਨੂੰ ਤੇ ਕਰੋ।
ਆਹੋ, ਤੂੰ ਨਾ ਮੇਰੇ ਨਾਲ ਬੋਲ, ਮੈਂ ਦੱਸਾਂ।
ਕਿਉਂ ਨਾ ਬੋਲਾਂ?
ਆਹੋ, ਕਿਹੜੀ ਗੱਲੋਂ?
ਨਾ ਕਿਉਂ ਨਾ ਬੋਲਾਂ? ਉਹੀ ਤੇਰੇ ਪੂਰਨੇ ਪਾਏ ਅੱਜ ਚੱਲਣ ਦੇ। ਮੇਰਾ ਮੁੰਡਾ ਵੀ ਇਹੀ ਕੁਝ ਕਰਨ ਦੇ।
ਐਵੇਂ ਐਵੇਂ ਇਹ ਕੁਛ ਕਰਦਾ ਸੀ?
ਹਾਂ, ਇਹੀ ਕੁਝ ਉਹ ਕਰਨ ਦੇ, ਇਹੀ ਉਹ ਕਰਦਾ ਸੀ।
ਆਹੋ, ਕੁਛ ਵੀ ਨਹੀਂ ਸੀ ਉਹ ਕਰਦਾ।
ਉਹ ਵੀ ਲਿਆ ਲਿਆ ਕੇ ਵੜ ਕੇ ਕੁਦਰਤ ਤੇਰੇ ਅੰਦਰ ਨੂੰ ਉਹ ਖਵਾਈ ਜਾਂਦਾ ਸੀ, ਮੇਰੀ ਮਾਂ ਖਾਈ ਜਾਵੇ, ਮੋਟੀ ਹੋ ਜਾਵੇ ਬੈਠੀ ਬੈਠੀ।
ਆਹੋ, ਕਿ ਮੈਨੂੰ ਫੋਨ ਕਰ ਚੱਲੇ, ਵੇਖ ਲੈ ਤੇ ਮੈਂ ਮੋਟੀ ਹੋਈ ਪਈ ਆ ਨਾ।
ਹਾਂ, ਜਨਾਨੀ ਜਨਾਨੀ ਤੇ ਪੁੱਛਦਾ ਨਹੀਂ ਸੀ।
ਆ ਕਿਉਂ ਨਹੀਂ ਸੀ ਪੁੱਛਦਾ?
ਹਾਂ, ਪੁੱਛਦਾ ਸੀ, ਕੁਛ ਨਹੀਂ ਸੀ ਖਵਾਉਂਦਾ।
ਅੰਦਰ ਵੜ ਕੇ ਸਭ ਕੁਝ ਖਾ ਲੈਣੀ ਸੀ, ਸਹੀ ਪੁੱਛਦਾ ਹੀ ਨਹੀਂ ਸੀ। ਆਹ
ਸਹੀ ਕਿਹਾ, ਸਹੀ ਕਿਹਾ।
ਹਾਂ, ਸਹੀ ਗੱਲ ਹੈ।
ਵੇਖ ਤੇ ਸਹੀ, ਆਹ ਕਿੰਨੀ ਚਲਾਕ ਬੰਦੇ ਪਿਆ।
ਸ਼ਰਮ ਹੀ ਨਹੀਂ ਆਉਂਦੀ ਜੋ ਕੁਝ ਕਰਦੀ ਰਹੀ ਹੈ।
ਆਹੋ, ਉਹੀ ਕਹਿਣਾ ਤੇ।
ਹਾਂ, ਖਰੇ ਮੈਂ ਤੇਰੇ ਨਾਲ ਕਿਸਾ ਕੱਟੀ ਹੈ, ਮੈਂ ਤੇ ਸਮਝ।
ਆਹੋ, ਤੇ ਮੈਂ ਵੀ ਤੇਰੇ ਨਾਲ ਪਤਾ ਨਹੀਂ ਕਿਸ ਤਰ੍ਹਾਂ ਕੱਟੀ ਆ।
ਹਾਂ,
ਹਾਂ,
ਮੇਰੇ ਢਿੱਡ 'ਚ ਵੀ ਬੜਾ ਗੁਬਾਰ ਹੈਗਾ
ਤੇ
ਮੈਂ ਵੀ ਪਤਾ ਨੀ ਕਿਵੇਂ ਤੁਹਾਡੇ
ਸੀ।
ਕੱਢ ਲੈ ਤੂੰ ਹੁਣ,
ਨਾਲ ਕੱਟਣ ਦੀ।
ਆਹੋ ਆਹੋ, ਉਹੀ ਕਹਿਣਾ।
ਕੱਢ ਲੈ ਹੁਣ, ਕੱਢ ਲੈ ਹੁਣ, ਕੱਢ ਲੈ, ਕੱਢ ਲੈ।
ਆਹੋ, ਹੁਣ ਕੱਢ ਲੈ, ਕੱਢਣ ਨਹੀਂ ਡਈ ਆ ਮੈਂ ਐਸੇ ਕਰਕੇ ਹੁਣ।
ਹਾਂ, ਕੱਢ ਲੈ ਹੁਣ, ਕੱਢ ਲੈ।
ਆਹ ਕੱਢਣ ਨਹੀਂ ਡਈ ਆ।
ਮੈਂ ਤੇ ਕਿਹਾ ਤੇਰੀਆਂ ਰੀਤਾਂ ਚਲਾਈਆਂ, ਮੈਂ ਪੋਤਰਾ ਮੇਰਾ, ਤੇਰਾ ਪੋਤਰਾ ਚੱਲਣ ਡਿਆ ਉਹੀ ਚੀਜ਼ ਉਸੇ ਹਾਲ ਚ ਤੁਰਨ ਕੋਈ ਨਹੀਂ।
ਆਹੋ ਪੁੱਤਰਾ, ਮੈਂ ਪੁੱਤਰਾ ਨੂੰ ਕੁਛ ਨਹੀਂ ਕਹਿੰਦੀ, ਮੈਂ ਦੱਸਾਂ। ਆਹੋ, ਉਹਨੂੰ ਗੋਰੀ ਰੰਨ ਮਿਲ ਗਈ ਉਹ ਇਸ ਕਰਕੇ।
ਲੈ, ਮੇਰਾ ਨਾਮ ਕਿੱਥੋਂ ਆ ਗਿਆ ਵਿੱਚ?
ਤੇ ਗੋਰੀ ਰਹਿਣਾ ਫੇਰ ਕੀ ਹੋਇਆ? ਗੋਰੀ ਰਹਿ, ਲੋਕਾਂ ਦੀ ਗੋਰੀ ਰਹਿਣਾ ਨਾ।
ਮੇਰਾ ਨਾਮ ਕਿੱਥੋਂ ਆ ਗਿਆ ਵਿੱਚ?
ਮੈਂ ਕਾਲੀ ਸੀ,
ਆਹੋ
ਆਪਸ ਵਿੱਚ ਤੁਸੀਂ ਲੜਨ ਦੇ ਜੇ, ਆਪਸ
ਮੈਂ ਕਾਲੀ ਸੀ।
ਆਹੋ
ਆ
ਵਿੱਚ ਗੱਲ ਕਰੋ, ਮੇਰਾ ਨਾਮ ਨਾ ਲਓ।
ਆ ਤੇ ਫਿਰ ਇਹ ਕਿਉਂ ਕਹਿੰਦੀ ਮੈਂ ਪੋਤਰੇ ਨੂੰ ਸਿਖਾਉਂਦੀ ਆ?
ਆਹੋ, ਤੇ ਤੁਸੀਂ ਸਿਖਾਉਂਦੇ ਹੋਣੇ ਤੇ ਉਹ ਕਹਿੰਦੇ ਆ ਨਾ।
ਆਹੋ, ਮੈਂ ਉਹਨੂੰ ਕੀ ਕਹਿਤਾ ਪੋਤਰੇ ਨੂੰ?
ਹਾਂ।
ਉਹ ਤੇ ਮੇਰੇ ਕੋਲ ਵੀ ਨਹੀਂ ਬੈਠਦਾ ਘੜੀ ਵੀ।
ਹਾਂ, ਨਹੀਂ ਬੈਠਦਾ, ਦੱਸ ਉਹਦਾ ਵਿਆਹ ਆ ਗਿਆ ਤੁਹਾਡੇ ਕੋਲ ਬੈਠ।
ਤੇਰੀ ਉਹ ਲਕੀਰ ਦਾ ਫਕੀਰ ਆ, ਉਹ ਲਕੀਰ ਦਾ ਫਕੀਰ ਹੈ।
ਆਹੋ ਆਹੋ, ਉਹੀ ਕਹਿਣਾ ਆ।
ਆ
ਤੇ ਫਿਰ ਉਹ ਫਿਰ ਮੇਰਾ ਥੋੜੀ ਬਣਿਆ, ਉਹ ਤੇ ਆਪਣੀ ਰੰਗ ਦਾ ਹੀ ਬਣਿਆ।
ਆਹੋ, ਤੇ ਮੇਰਾ ਹੀ ਬੰਨਾ ਵਾ, ਵਿਆਹ ਕਰਾ ਕੇ
ਨਹੀਂ
ਆਹੋ, ਐ ਥੋੜੀ ਗੱਲ
ਮੇਰੇ ਨਾਲ ਆਇਆ।
ਨਹੀਂ, ਦੱਸ ਤਾਂ ਆਪਣੇ ਪੁੱਤਰ ਨੂੰ ਆਪਣੇ ਵਾਸਤੇ ਨਾ ਕੀਤਾ ਨਾ, ਤੇ ਮੈਂ ਤਾਂ ਕਹਿੰਦੀ ਹੁਣ ਆਪਣੇ ਪੁੱਤਰ ਤੇ ਸਕੀਮ ਚਲਾ ਕੋਈ ਹੋਵੇ,
ਹਾਂ, ਕੀਤਾ ਕੀਤਾ। ਹਾਂ ਹਾਂ,
ਆਹੋ
ਉਹ ਨਹੀਂ ਚਲਾ
ਚਲਾਓ ਚਲਾਓ।
ਆਹੋ,
ਜੋ ਸਿੱਧਾ ਹੋਏ ਸਾਡੇ ਨਾਲ ਗੱਲ ਬਾਤ ਕਰੇ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਕੋਈ ਗੱਲ ਨਹੀਂ ਹੈਗੀ, ਉਹਨੂੰ ਵੀ ਮੈਂ ਸਿਖਾ ਲਾਂਗੀ। ਜੇ ਤੂੰ ਇਸ
ਆ
ਹਾਂ ਹਾਂ
ਗੱਲਾਂ ਤੇ ਆ ਗਈ ਹੈ ਨਾ, ਤੇ ਤੂੰ ਚਿੰਤਾ ਨਾ ਲਾ ਫਿਰ, ਹੁਣ ਤੂੰ ਵੇਖ ਫਿਰ।
ਆ
ਹਾਂ, ਸਿਖਾਓ ਸਿਖਾਓ।
ਆਹੋ ਆਹੋ
ਵੇਖਣਾ ਹੀ ਪੈਣਾ, ਇਹ 'ਚ ਕਿਹੜੀ ਗੱਲ ਹੈ? ਟਾਈਮ ਕੱਢੇ ਚ ਰੋਟੀਆਂ ਖਾਣੀਆਂ ਤੇ ਵੇਖਣਾ ਹੀ ਪੈਣਾ ਮੈਨੂੰ।
ਵੇਖੋ ਵੇਖੋ। ਹਾਂ,
ਆਹੋ, ਕੋਈ ਗੱਲ ਨਹੀਂ
ਆ
ਬਿਲਕੁਲ।
ਹੈਗੀ, ਕੋਈ ਨੀ ਤੂੰ।
ਹਾਂ, ਬੜਾ ਮਜ਼ਾ ਆਉਂਦਾ,
ਸਿੱਧਾ ਕਰੇਗੀ ਤੇ ਸਾਨੂੰ ਮਿਲਣੀ ਬੈਠੇ ਬਿਠਾਏ
ਆਹੋ ਆਹੋ,
ਹੋਰ ਲੜੋ।
ਮਿਲਣੀ ਰੋਟੀ, ਨਹੀਂ ਤੇ ਨਹੀਂ ਆਪ ਹੀ ਜਾ ਕੇ ਬਣਾਇਆ ਕਰ ਫਿਰ।
ਉਹੀ ਕਹਿਣਾ।
ਮੇਰੇ ਕੋਲ ਨਹੀਂ ਬਣਦੀ।
ਤੂੰ ਵੇਖੀ ਜਾਏਗੀ, ਜਦੋਂ ਵੇਲਾ ਆਏਗਾ ਨਾ, ਵੇਖ ਲਾਂਗੀ ਮੈਂ।
ਆ ਮੇਰੇ ਕੋਲ ਨਹੀਂ ਬਣਦੀ। ਅੱਜ ਤੇ ਪੱਕਾ ਸਾਬਤ ਹੋ ਗਿਆ ਕਿ ਤੂੰ ਆਪਣੇ ਮੁੰਡੇ ਨੂੰ ਸਿਖਾਉਂਦੀ ਸੀ। ਅੱਜ ਤੇ ਪੱਕਾ ਮੰਨ ਗਈ ਹੈ ਨਾ, ਮੈਂ ਸਿਖਾਉਂਦੀ ਸੀ ਮੁੰਡੇ ਨੂੰ।
ਮੈਂ ਕੀ ਸਿਖਾਉਂਦੀ ਸਾਂ, ਦੱਸ?
ਤੂੰ ਹੀ ਉਹ ਸਿਖਾਉਂਦੀ ਸੀ,
ਉਹ
ਆਹੋ
ਹੋਰ ਕਿਧਰੇ।
ਚਲੋ, ਦੋਵੇਂ ਜਾਣੇ ਨਾ ਬਸ ਕਰੋ, ਮੇਰੀ ਗੱਲ ਸੁਣੋ।
ਆਹੋ
ਸਵੇਰੇ ਸਵੇਰੇ ਕੀ ਕਲੇਸ਼ ਲਾਇਆ ਘਰ ਦੇ ਵਿੱਚ? ਸਵੇਰੇ ਸਵੇਰੇ ਲੋਕੀ ਰੱਬ ਦਾ ਭਜਨ ਲਾਉਂਦੇ ਆ ਤੇ ਤੁਸੀਂ ਆਪਣਾ ਹੀ ਸਟਾਰਟ ਕਰਕੇ ਬੈਠੇ ਚੈਨਲ। ਤੇ ਮੈਂ ਚੱਲੀ ਆ ਪਾਸਤਾ ਬਣਾਉਣ, ਮੇਰਾ ਜੀ ਕਰਨ ਦਿਆ ਵਾ, ਤੇ ਤੁਸੀਂ ਲੱਗੇ ਰਹੋ ਦੋਵੇਂ ਜਾਣੇ।
ਆਹੋ, ਕਿਤੇ ਬੋਲਦੀ ਬੜਾ ਇੱਕ ਤੇ ਹੈ। ਹੂੰ।
ਮੈਨੂੰ ਤੇ ਅੱਜ ਪਤਾ ਲੱਗਾ ਮੇਰੇ ਬੰਦੇ ਨੂੰ ਸਿਖਾਉਂਦੀ ਰਹੀ। ਉਹ ਮੂੰਹ ਵੱਟਿਆ ਰਹਿੰਦਾ ਸੀ ਹਰ ਵੇਲੇ ਮੇਰੇ ਨਾਲ, ਗੱਲ ਹੀ ਨਹੀਂ ਸੀ ਕਰਦਾ, ਦੂਜੇ ਪਾਸੇ ਮੂੰਹ ਕਰਕੇ ਬੈਠਾ ਰਹਿੰਦਾ ਸੀ। ਇਹੀਓ ਪੱਟੀਆਂ ਪੜਾਉਂਦੀ ਰਹੀ ਉਹ। ਕਿੰਨੀ ਮਾੜੀ ਜਨਾਨੀ ਹੈ, ਹੱਦ ਹੋ ਗਈ ਹੈ। ਆਪਣੇ ਹੱਥੀਂ ਮੈਨੂੰ ਲੈ ਕੇ ਆਈ ਹੈ ਤੇ ਕਦ ਲਈ ਲੈ ਕੇ ਆਈ ਸੀ ਜੇ ਤੂੰ ਆਪ ਹੀ ਚੰਬੜੀ ਰਹਿਣਾ ਸੀ ਉਹਦੇ ਨਾਲ? ਤੇ ਅੱਜ ਤੋਂ ਬਾਅਦ ਮੈਂ ਨਹੀਂ ਆਪਣੀ ਨੂੰਹ ਨਾਲ ਵਿਗਾੜਨੀ, ਮੈਂ ਤਾਂ ਇੱਕ ਹੋ ਕੇ ਰਹਿਣਾ ਉਹਦੇ ਨਾਲ। ਇਹ ਕੋਈ ਤਰੀਕਾ ਵਾ? ਇਹ ਘਰ ਦਾ ਕਲਾ ਕਲੇਸ਼ ਹੀ ਇਸੇ ਗੱਲ ਲਈ ਹੈ।
ਮੰਮੀ, ਕੀ ਕਰਨ ਦੇ ਇੱਥੇ ਇਕੱਲੇ ਬਹਿ ਕੇ?
ਕੀ ਕਰਨ ਡਈ ਹੈ? ਤੇਰੀ ਦਾਦੀ ਦਾ ਹੀ ਕਲੇਸ਼ ਕਰਨ ਡਈ ਹੈ ਬਹਿ ਕੇ।
ਆਹੋ,
ਸਵੇਰੇ ਸਵੇਰੇ ਕਲਪਾ ਮਾਰਦੀ ਹੈ।
ਐਵੇਂ ਜਾਣ ਕੇ ਲੱਗੇ ਸੀ ਕਲਪਾਤਾ ਤੁਹਾਨੂੰ ਸਵੇਰੇ ਸਵੇਰੇ ਹੀ।
ਆਹ
ਜਾਣ ਕੇ ਕਰਨ ਦੇ ਆ।
ਹਾਂ।
ਤੁਹਾਡੇ ਤੇ ਮੇਰੇ 'ਚ ਲੜਾਈ ਪਾਉਂਦੇ, ਹੋਰ ਨਹੀਂ ਕੋਈ ਗੱਲ।
ਨਹੀਂ ਪੁੱਤਰ, ਮੈਂ ਨਹੀਂ ਅੱਜ ਤੋਂ ਬਾਅਦ ਤੇਰੇ ਨਾਲ ਲੜਨਾ, ਆਪਾਂ ਇੱਕ ਹੋ ਕੇ ਰਹਿਣਾ, ਇਹ ਜੋ ਮਰਜ਼ੀ ਕਹੀ ਜਾਵੇ, ਮੈਂ ਨਹੀਂ ਲੜਨਾ।
ਠੀਕ ਆ ਮੰਮੀ। ਵੈਸੇ ਹੈਗੇ ਕਿੱਥੇ ਦਾਦੀ?
ਬਾਹਰ ਹੀ ਬੈਠੀ ਹੋਣੀ ਕਿਧਰੇ।
ਅੱਛਾ, ਤੇ ਮੈਂ ਨਾ ਪਾਸਤਾ ਬਣਾ ਕੇ ਲਿਆਈ ਸੀ ਤੁਹਾਡੇ ਵਾਸਤੇ। ਮੈਂ ਕਿਹਾ ਸਵੇਰ ਦਾ ਤੁਸੀਂ ਕੁਛ ਖਾਧਾ ਨਹੀਂ ਨਾ, ਤੇ ਖਾ ਲਓ।
ਕੋਈ ਨੀ ਪੁੱਤਰ, ਜੋ ਤੂੰ ਬਣਾਈ ਮੈਂ ਉਹੀ ਖਾਵਾਂਗੀ, ਕੋਈ ਨਖਰਾ ਨਹੀਂ ਮੇਰਾ ਹੈਗਾ। ਜੋ ਬਣਾਇਆ ਮੈਂ ਠੀਕ ਆ, ਮੈਂ ਉਹੀ ਖਾ ਲਾਂਗੀ। ਆ ਤੂੰ ਅਸੀਂ ਰਲ ਕੇ ਰਵਾਂਗੀਆਂ ਦੋਵੇਂ ਜਣੀਆਂ।
ਠੀਕ ਆ ਮੰਮੀ, ਜਿਵੇਂ ਤੁਸੀਂ ਕਹੋਗੇ ਨਾ।
ਆ ਪੁੱਤਰ, ਤੂੰ ਵੀ ਖਾ।
ਹਾਂ, ਮੈਂ ਖਾਣੀ, ਤੁਸੀਂ ਖਾਓ। ਮੈਂ ਇੱਕ ਮਿੰਟ 'ਚ ਨਾ ਦਾਦੀ ਨੂੰ ਦੇ ਕੇ ਆਈ।
ਠੀਕ ਠੀਕ।
ਹਨਾ।
ਹਾਂਜੀ, ਆਈ ਮੰਮੀ, ਆਈ।
ਕਦੀ ਇੰਨਾ ਮੇਰੇ ਨਾਲ ਬੋਲੀ ਨਹੀਂ ਸੀ ਤੇ ਅੱਜ ਇਹਦੀ ਜ਼ੁਬਾਨ ਜਿਹੜੀ ਨਾ ਐਡੀ ਹੋ ਗਈ ਹੈ। ਮੈਂ ਦੱਸਾਂ, ਬੋਲਣ ਲੱਗਿਆ ਵਹਿੰਦੀ ਨਹੀਂ। ਕੋਈ ਵੱਡਾ ਬੰਦਾ ਹੈਗਾ, ਮੈਂ ਬੋਲਣਾ ਕਿਸ ਤਰ੍ਹਾਂ ਉਹਦੇ ਨਾਲ? ਅਕਲ ਤੈਨੂੰ ਮਾਸਾ ਨਹੀਂ ਹੈਗੀ, ਮੈਂ ਤਾਂ ਕਹਿੰਦੀ ਆ। ਬੋਲ।
ਦਾਦੀ ਜੀ।
ਹਾਂ ਧੀਏ।
ਕੀ ਗੱਲਾਂ ਕਰੀ ਜਾਂਦੇ ਜੇ ਇਕੱਲੇ?
ਆ ਧੀਏ, ਕੀ ਗੱਲਾਂ ਕਰਨੀਆਂ ਨੇ? ਮੈਂ ਇਹਨੂੰ ਇੰਨਾ ਸਮਝਾਈ ਆ, ਮੈਂ ਦੱਸਾਂ, ਪਰ ਇਹ ਸਮਝਦੀ ਓ ਨਹੀਂ, ਕਿਸੇ ਗੱਲ ਤੇ ਹੀ ਨਹੀਂ ਆਉਂਦੀ।
ਹਾਂ ਦਾਦੀ ਜੀ, ਦੱਸੋ, ਇੰਨੇ ਵੱਡੇ ਜੇ ਤੁਸੀਂ, ਤੁਹਾਡੇ ਨਾਲ ਕੋਈ ਇਸ ਤਰ੍ਹਾਂ ਗੱਲ ਕਰਨੀ ਚਾਹੀਦੀ ਹੈ?
ਇੰਨਾ ਬੋਲਦੀ, ਇੰਨਾ ਬੋਲਦੀ ਹੈ। ਆਹੋ, ਉਹੀ ਕਹਿਣਾ।
ਅੰਦਰ ਵੀ ਤੁਹਾਡੇ ਬਾਰੇ ਪਤਾ ਨਹੀਂ ਕੀ ਕੀ ਬੋਲੀ ਜਾਂਦੇ ਸੀ।
ਆਹੋ, ਉਹ ਕਹਿੰਦਾ ਕੁਛ ਮੈਨੂੰ ਸਮਝ ਨਹੀਂ ਆਪ ਨਹੀਂ ਆਉਂਦੀ। ਅੱਗੇ ਤੇ ਕਦੀ ਬੋਲਦੀ ਨਹੀਂ ਤੇ ਹੁਣ ਐਡੀ ਵੱਡੀ ਜ਼ੁਬਾਨ ਇਹਦੀ ਹੋ ਗਈ ਹੈ, ਲੱਗ ਗਈ ਇਹਨੂੰ।
ਇੰਨੇ ਸਾਲਾਂ ਤੋਂ ਤੁਹਾਡੇ ਬਾਰੇ ਕੀ ਕੁਝ ਸੋਚਦੇ ਸੀ ਤੇ ਅੱਜ ਤੁਹਾਨੂੰ ਪਤਾ ਲੱਗ ਗਿਆ।
ਆਹ। ਕੋਈ ਗੱਲ ਨਹੀਂ ਹੈਗੀ, ਕਰ ਦਾਂਗੀ, ਮੈਨੂੰ ਵੀ ਜਰਾ ਸਿੱਧਿਆ।
ਦਾਦੀ ਜੀ, ਆਹ ਵੇਖੋ, ਤੁਹਾਡੇ ਲਈ ਪਾਸਤਾ ਬਣਾ ਕੇ ਲੈ ਕੇ ਆਈ, ਸਾਰੀਆਂ ਸਬਜ਼ੀਆਂ ਪਾਈਆਂ ਵਿੱਚ ਮੈਂ।
ਚੱਲ ਧੀਏ, ਅੱਜ ਤੂੰ ਜੋ ਬਣਾਇਆ ਨਾ, ਅੱਜ ਮੈਂ ਖਾ ਲੈਣਾ ਜੋ ਹੈ। ਹਾਂ।
ਹਾਂਜੀ, ਤੇ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਆਪਾਂ ਨਿਪਟ ਲਾਂਗੇ ਮੰਮੀ ਦੇ ਨਾਲ।
ਹਾਂ।
ਐਵੇਂ ਤੁਹਾਡੇ ਬਾਰੇ ਪਤਾ ਨਹੀਂ ਕੀ ਕੁਝ ਬੋਲੀ ਜਾਂਦੇ ਸੀ।
ਹਾਂ, ਕੋਈ ਗੱਲ ਨਹੀਂ ਧੀਏ, ਹਾਂ, ਚੱਲ।
ਆ ਖਾਓ ਤੁਸੀਂ। ਹਾਂ।
ਹਾਂ।
ਮਜ਼ਾ ਹੋਊਗਾ ਹੁਣ ਦੋਵਾਂ ਦਾ।
ਹਾਏ ਹਾਏ, ਇਹ ਕੀ ਦੇ ਗਈ ਹੈ? ਅਸੀਂ ਦਾਲ ਫੁਲਕੇ ਖਾਣ ਵਾਲੇ ਬੰਦੇ ਸਵੇਰੇ ਸਵੇਰੇ ਰਬੜਾਂ ਜਿਹੀਆਂ ਮੂੰਹ 'ਚ ਪਾ ਲਈਏ। ਮੈਨੂੰ ਲੱਗਦਾ ਮੈਂ ਕਿਤੇ ਝਾਈ ਨਾਲ ਲੜ ਕੇ ਗਲਤ ਤਾਂ ਨਹੀਂ ਕੀਤਾ। ਪਤਾ ਨਹੀਂ ਲੱਗਦਾ ਪਿਆ ਕੋਈ ਗੱਲ ਦਾ, ਸਮਝ ਨਹੀਂ ਲੱਗਦੀ। ਵੈਸੇ ਤਾਂ ਗੱਲ ਮੈਂ ਸਹੀ ਕਹੀ ਹੈ, ਸਿਖਾਉਂਦੀ ਰਹੀ ਹੈ ਮੇਰੇ ਆਦਮੀ ਨੂੰ। ਬਹੁਤ ਹੀ ਤੇਜ਼ ਜਨਾਨੀ ਹੈ। ਕਰੇ ਕਿਸ ਤਰ੍ਹਾਂ ਮੈਂ ਕੱਟੀ ਆ ਇਹਦੇ ਨਾਲ, ਇੰਨੇ ਸਾਲ ਹੋ ਗਏ।
ਆਹ ਕੀ ਜੀ ਸੁੰਡੀਆਂ ਜੀਆਂ, ਮੈਂ ਦੱਸਾਂ, ਸਾਨੂੰ ਤੇ ਸਵੇਰੇ ਸਵੇਰੇ ਦਾਲ ਫੁਲਕਾ ਚਾਹੀਦਾ। ਆ ਸੁੰਡੀਆਂ ਜੇ ਬਣਾ ਕੇ ਦੇ ਨਾ ਅੰਦਰ ਜਾਣ ਤੇ ਨਾ ਬਾਹਰ ਰਹਿਣ। ਇਹ ਤੇ ਸਾਡੇ ਕੋਲ ਚਿੱਠੀਆਂ ਵੀ ਨਹੀਂ ਜਾਣੀਆਂ। ਬਜ਼ੁਰਗਾਂ ਬੰਦਿਆਂ ਦਾ ਕੋਈ ਸੋਚ ਤੇ ਲਿਆ ਕਰੇ, ਦੰਦ ਹੈਗੇ ਨਹੀਂ, ਇਹਨੂੰ ਇੰਨਾ ਵੀ ਨਹੀਂ ਪਤਾ ਲੱਗਦਾ। ਦੱਸ, ਸਵੇਰੇ ਸਵੇਰੇ ਨਾ ਉਹਨੂੰ ਕਹਿੰਦਾ ਮੈਂ ਦਾਲ ਫੁਲਕਾ ਕਿੱਥੋਂ ਬਣਾ ਕੇ ਦਿਆ ਕਰ ਮੈਨੂੰ। ਪਸ਼ਵਿੰਦਰ ਨਾਲ ਲੜ ਕੇ ਮੈਂ ਗਲਤੀ ਤੇ ਨਹੀਂ ਕੀਤੀ। ਉਹਨੂੰ ਮੇਰਾ ਪਤਾ ਸੀ ਕਿ ਮੈਂ ਸਵੇਰੇ ਉੱਠ ਕੇ ਕੀ ਖਾਂਦੀ ਆ। ਉਹਨੂੰ ਪਤਾ ਮੈਂ ਦਾਲ ਫੁਲਕਾ ਖਾਂਦੀ ਆ। ਮੈਂ ਦੱਸਾਂ। ਪਸ਼ਵਿੰਦਰ, ਪਸ਼ਵਿੰਦਰ।
ਹਾਂਜੀ।
ਆ ਦੇਖ, ਸਾਨੂੰ ਆ ਕੀ ਦੇ ਗਿਆ ਰਬੜਾ ਜੀਆਂ।
ਮੈਂ ਵੀ ਵੇਖਦੀ ਪਈ ਹਾਂ, ਇਹ ਕੀ ਫੜਾ ਗਈਆਂ ਪਲੇਟਾਂ ਤੁਹਾਨੂੰ। ਇਹਨਾਂ ਢਿੱਡ ਭਰਨਾ ਸਾਡਾ?
ਆਹੋ, ਉਹੀ ਕਹਿਣ ਡਈ ਆ। ਅਸੀਂ ਸਾਨੂੰ ਤੇ ਤੇਰੇ ਤੈਨੂੰ ਪਤਾ ਸਾਨੂੰ ਦਾਲ ਫੁਲਕਾ ਚਾਹੀਦਾ। ਆ ਰਬੜ ਦੀ ਸਾਨੂੰ ਹੱਥ ਨਾਲ ਅੰਦਰ ਜਾਂਦੇ ਨਾ ਬਾਹਰ ਜਾਣ, ਨਾ ਸਾਡੇ ਕੋਲ ਖਾਧੀਆਂ ਜਾਂਦੀਆਂ। ਇਹਨੂੰ ਪਤਾ ਬਜ਼ੁਰਗ ਕੀ ਖਾਂਦੇ ਨੇ।
ਚਾਹੀਏ ਫਾਇਦੇ 'ਚ ਰਹਿ ਗਈ ਹੈ, ਸਾਨੂੰ ਲੜਾ ਕੇ ਨਾ ਉਹ ਫਾਇਦੇ ਰਹਿ ਗਈ ਹੈ। ਰੋਜ਼ ਹੀ ਇਹੀ ਕੁਝ ਦਿਆ ਕਰਨਾ, ਰੋਟੀ ਉਹਨੂੰ ਬਣਾਉਣੀ ਨਹੀਂ ਪੈਣੀ, ਸਬਜ਼ੀ ਉਹਨੂੰ ਬਣਾਉਣੀ ਪੈਣੀ। ਉਹ ਦੇਖੀ ਰੋਜ਼ ਇਹਨੇ ਇਹੀ ਕੁਝ ਕਰਨਾ ਹੁਣ। ਕਦੀ ਕੁਝ ਇਹੀ ਕੁਝ ਦਿਆ ਕਰਨਾ ਹੁਣ।
ਆਪਾਂ ਰੋਜ਼ ਨਹੀਂ ਖਾਇਆ ਕਰਨਾ, ਮੈਂ ਦੱਸਾਂ। ਆਹੋ,
ਉਹ ਫਾਇਦੇ ਰਹਿ ਗਈ, ਉਹਦਾ ਟਾਈਮ ਬਚ ਗਿਆ, ਉਹ ਮਿਹਨਤ ਘੱਟ ਲੱਗੀ। ਰੋਟੀ ਆਟਾ ਗੁੰਦੀ, ਰੋਟੀ ਬਣਾਉਂਦੀ ਟਾਈਮ ਲੱਗਦਾ ਹੈ, ਸਬਜ਼ੀ ਬਣਾਉਂਦੀ ਕੱਟਦੀ ਫੇਰ ਹੀ ਬਣਨੀ ਸੀ ਨਾ। ਉਹ ਤੇ ਫਾਇਦੇ ਰਹਿ ਗਈ ਹੈ। ਖਾ ਲੈਣਾ ਸੀ ਤੇ ਗੱਲ ਖਤਮ ਹੋਈ, ਲੜ ਪਈਆਂ ਤੇ ਚੰਗਾ ਸੋ।
ਪਰ ਸਾਡੇ ਕੋਲ ਇਹ ਥੋੜੀ ਰੋਜ਼ ਨਹੀਂ ਖਾਧਾ ਜਾਣਾ। ਚੱਲ ਅੱਜ ਤੇ ਅਸੀਂ ਚਲੋ ਚੁੱਪ ਕਰਕੇ ਤੇ ਖਾ ਲਾਂਗੇ, ਕੱਲ ਤੋਂ ਨਹੀਂ ਅਸੀਂ ਖਾਇਆ ਕਰਨਾ। ਅਸੀਂ ਇਹਨਾਂ ਨੂੰ ਸਾਫ਼ ਹੀ ਕਹਿ ਦਿਆ ਕਰਨਾ ਵੈ ਕਿ ਸਾਡੇ ਕੋਲ ਇਹੋ ਜਿਹੇ ਸਾਡੇ ਕੋਲ ਨਹੀਂ ਖਾਣੇ ਖਾਧੇ ਜਾਂਦੇ, ਇਹ ਤੁਹਾਨੂੰ ਸੋਭਦੇ ਨੇ।
ਇਹ ਉਹ ਫਾਇਦੇ 'ਚ ਰਹਿ ਗਈ ਹੈ। ਅੱਜ ਤੋਂ ਬਾਅਦ ਸੋਚੋ ਕਿ ਅਸੀਂ ਨਹੀਂ ਲੜਨਾ, ਨਹੀਂ ਤੇ ਇਹ ਕੁਝ ਖਾਣ ਨੂੰ ਮਿਲਣਾ ਜੇ, ਇਹ ਕੁਝ ਮਿਲਣਾ।
ਚੱਲ ਚੱਲ ਕੋਈ ਗੱਲ ਨਹੀਂ ਗੀ, ਕੋਈ ਨਹੀਂ, ਆਪਾਂ ਨਹੀਂ ਲੜਦੇ ਆਸੇ ਬਾਅਦ।
ਹਾਂ, ਤੁਸੀਂ ਆਪਣੇ ਆਪ ਸੁਧਾਰੋ ਥੋੜਾ,
ਚੱਲ ਠੀਕ ਹੈ, ਉਹ ਕਹਿਣਾ। ਆਹ ਚੱਲ ਕੋਈ ਗੱਲ ਨਹੀਂ ਗੀ, ਹੁਣ ਆਸੇ ਬਾਅਦ ਆਪਾਂ ਨਹੀਂ ਲੜਾਂਗੇ।
ਆਪਾਂ ਨਹੀਂ ਲੜਨਾ।
ਆਹ ਉਹੀ ਕਹਿਣਾ ਜੋ ਰਹਿੰਦਾ ਪੱਕਾ ਆਪ ਹੀ ਲੜ ਪਿਆ ਆਪ ਸਾਨੂੰ।
ਅਸੀਂ ਉਹਨੂੰ ਸੁਧਾਰਨਾ ਤੇ ਲੜ ਪਏ ਆਪ, ਤੇ ਇਹ ਸਾਨੂੰ ਖਾਣ ਨੂੰ ਮਿਲਦਾ ਪਿਆ ਜੀ।
ਜਸਵਿੰਦਰ, ਚਾਹੇ ਭਾਵੇਂ ਤੂੰ ਗੱਲਾਂ ਪੁਰਾਣੀਆਂ ਕੱਢੀਆਂ ਤੇ ਚਾਹੇ ਮੈਂ ਕੱਢੀਆਂ, ਮੈਂ ਦੱਸਾਂ ਹੁਣ ਆਪਾਂ ਨਾ ਇੱਕ ਮੇਕ ਹੋ ਕੇ ਰਹਿਣਾ, ਮੈਂ ਦੱਸਾਂ। ਠੀਕ ਹੈ ਨਾ?
ਠੀਕ ਹੈ, ਠੀਕ ਹੈ।
ਹਾਂ
ਚਾਹੀ ਉਹਨੇ ਕੱਢੀਆਂ ਜਾਂ ਮੈਂ ਕੱਢੀਆਂ ਜਾਂ ਤੁਸੀਂ ਕੱਢੀਆਂ, ਚਲੋ ਖਤਮ ਕਰੋ ਗੱਲ।
ਹਾਂ
ਸਿਰ ਪੀੜ ਮੇਰੀ ਤਾਂ ਹੋਣ ਲੱਗ ਪਈ ਜੇ ਸਵੇਰ ਦੀ।
ਆ ਤੇ ਮੇਰੀ ਆਪਣੀ ਹੋਣ ਲੱਗ ਪਈ ਹੈ।
ਹਾਂ, ਸਵੇਰ ਦਾ ਇੱਕ ਕੱਪ ਚਾਹ ਨਹੀਂ ਪੀਤਾ, 10 ਕਲੇਸ਼ ਲੈ ਕੇ ਬਹਿ ਗਏ ਸਵੇਰੇ ਸਵੇਰੇ।
ਆਹ
ਜੋ ਹੋ ਗਿਆ ਠੀਕ ਹੈ, ਆਪਾਂ ਨਹੀਂ ਲੜਨਾ ਅੱਗੇ ਤੋਂ।
ਚੱਲ ਕੋਈ ਨਹੀਂ, ਚੱਲ ਕੋਈ ਨਹੀਂ, ਆਪਾਂ ਨਹੀਂ ਲੜਨਾ ਇਸੇ ਬਾਤ ਬਸ।
ਬੜੀ ਨੀਂਦ ਆਉਣ ਡਈ ਆ।
ਮੌਸਮ ਹੀ ਇਸ ਤਰ੍ਹਾਂ ਦਾ ਵਾ, ਨੀਂਦ ਬੜੀ ਆਂਦੀ। ਤੇ ਗੱਲ ਸੁਣੋ, ਮੈਂ ਪਾਸਤਾ ਬਣਾਇਆ, ਲੈ ਕੇ ਆਵਾਂ?
ਨਹੀਂ, ਮੈਨੂੰ ਤੇ ਨਾ ਨੀਂਦ ਬੜੀ ਆਉਣ ਡਈ ਸੀ ਤੇ ਮੈਂ ਕਿਹਾ ਚੱਲ ਘਰੇ ਜਾ ਕੇ ਨਾ ਕੱਪ ਇੱਕ ਚਾਹ ਦਾ ਪੀ ਕੇ ਉਹਨਾਂ ਨਾਲੇ ਲੱਕ ਸਿੱਧਾ ਕਰ ਆਉਣਾ। ਪਤਾ ਨਹੀਂ ਕੀ ਗੱਲ, ਰਾਤੀ ਨਾ ਜਾਗੋ ਮਿੱਟੀ ਜੀ ਬੜੀ ਰਹੀ, ਉਹਦੇ ਕਰਕੇ ਨੀਂਦ ਹੀ ਆਈ ਜਾਂਦੀ, ਨੀਂਦ ਹੀ ਆਈ ਜਾਂਦੀ।
ਮੈਨੂੰ ਪਤਾ ਸੀ ਤੁਸੀਂ ਚਾਹ ਪੀਣੀ ਆ, ਤਾਂ ਹੀ ਮੈਂ ਚਾਹ ਬਣਾ ਕੇ ਲੈ ਆਈ। ਤੇ ਹੋਰ ਦੁਕਾਨ ਤੇ ਵਧੀਆ ਸਭ?
ਵਧੀਆ ਹੈ ਦੁਕਾਨ ਤੇ ਕੀ, ਉਸੇ ਤਰ੍ਹਾਂ ਮੁੰਡੇ ਲੱਗੇ ਹੋਏ ਆ, ਡਏ ਆ। ਮੈਂ ਕਿਹਾ ਚੱਲ ਮੈਂ ਚਾਹ ਪੀ ਕੇ ਆਉਣਾ।
ਅੱਛਾ, ਤੇ ਮੇਰੀ ਗੱਲ ਸੁਣੋ, ਅੱਜ ਆਪਾਂ ਕਿਤੇ ਘੁੰਮਣ ਨਾ ਚੱਲੀਏ ਸ਼ਾਮੀ ਬਾਹਰ?
ਨਹੀਂ, ਅੱਜ ਦਾ ਨਾ ਰੱਖੀਏ, ਅੱਜ ਨਾ ਮੇਰੀ ਪਹਿਲਾਂ ਹੀ ਬੋਡੀ ਸਪੋਰਟ ਜਿਹਾ ਨਹੀਂ ਕਰਨ ਡਈ। ਕੱਲ੍ਹ ਦਾ ਰੱਖਦੇ, ਕੱਲ੍ਹ ਚੱਲਾਂਗੇ।
ਕੱਲ ਫੇਰ ਸਾਰਾ ਦਿਨ ਲਾ ਕੇ ਆਣਾ ਜੀ ਬਾਹਰ।
ਆਹੋ, ਕੱਲ੍ਹ 12 ਕੁ ਵਜੇ ਤੱਕ ਮੈਂ ਜਾਣਾ ਵਾ ਸ਼ੌਪ ਤੇ, ਤੇ ਉਸ ਤੋਂ ਬਾਅਦ ਫ੍ਰੀ ਆ। ਨਾਲੇ ਉਸ ਤਰ੍ਹਾਂ ਵੀ ਤੈਨੂੰ ਘਰੋਂ ਨਿਕਲਦਿਆਂ 12 ਇੱਕ ਤੇ ਵੱਜ ਹੀ ਜਾਂਦਾ।
ਠੀਕ ਆ, 12 12 1 ਵਜੇ ਜਾਵਾਂਗੇ, ਪਰ ਮੈਂ ਰਾਤ ਦਾ ਡਿਨਰ ਕਰਕੇ ਫੇਰ ਹੀ ਘਰ ਆਣਾ।
ਠੀਕ ਆ, ਉਹਨਾਂ ਨੂੰ ਵੀ ਪੁੱਛ ਲਈ, ਨਹੀਂ ਤੇ ਉਹਨਾਂ ਨੇ ਮੇਰੇ ਨਾਲ ਫੇਰ ਲੜਨ ਡਹਿ ਪੈਣਾ।
ਉਹ ਯਾਰ, ਆਪਾਂ ਦੋਵਾਂ ਨੇ ਜਾਣਾ ਵਾ, ਹਸਬੈਂਡ ਵਾਈਫ ਲਈ ਵੀ ਕੁਝ ਹੁੰਦਾ ਵਾ, ਟਾਈਮ ਹੋਣਾ ਚਾਹੀਦਾ ਵਾ। ਸਾਡੀ ਆਪਣੀ ਪਰਸਨਲ ਲਾਈਫ ਵੀ ਹੈਗੀ ਆ।
ਉਹ ਨਹੀਂ, ਉਹ ਵੀ ਨਹੀਂ, ਇਸ ਤਰ੍ਹਾਂ ਨਹੀਂ ਆ, ਉਹ ਵੀ ਆਪਣੇ ਆ, ਕੋਈ ਬਾਹਰ ਦੇ ਨਹੀਂ ਆ।
ਉਹਨਾਂ ਨੂੰ ਤੁਸੀਂ ਉਹਨਾਂ ਦੇ ਹਿਸਾਬ ਨਾਲ ਘੁਮਾ ਲਿਓ।
ਇਸ ਤਰ੍ਹਾਂ ਕਰਦੇ ਆ ਨਾ ਆਪਾਂ, ਇਸ ਤਰ੍ਹਾਂ ਕਰਦੇ, ਪਹਿਲੋਂ ਆਪਾਂ ਦੋਵੇਂ ਚੱਲ ਪਾਂਗੇ, ਤੈਨੂੰ ਬਾਹਰ ਜੋ ਖਾਣਾ ਪੀਣਾ ਖਵਾ ਪੀ ਲਵਾਂਗੇ, ਫਿਰ ਘਰੇ ਆਵਾਂਗੇ ਸ਼ਾਮ ਨੂੰ ਚਾਹ ਚੂਹ ਪੀ ਕੇ ਨਾ, ਫਿਰ ਡਿਨਰ ਕਰਨ ਲਈ ਇਹਨਾਂ ਨੂੰ ਨਾਲ ਲੈ ਕੇ ਜਾਵਾਂਗੇ ਤੇ ਫੇਰ ਕਰਾਂਗੇ।
ਹਾਂ ਹਾਂ, ਠੀਕ ਆ, ਜਦੋਂ ਉੱਥੇ ਆਪਾਂ ਰੋਟੀ ਖਾਣੀ ਉਦੋਂ ਨਾਲ ਲੈ ਜਾਂਗੇ, ਬਾਕੀ ਸਾਰਾ ਦਿਨ ਤੇ ਮੈਂ ਫਿਰ ਤੁਹਾਡੇ ਨਾਲ ਘੁੰਮਣਾ ਜੀ।
ਹਾਂ
ਹਾਂਜੀ ਹਾਂਜੀ ਹਾਂਜੀ, ਸਹੀ ਕਿਹਾ।
ਤਿਆਰੀ ਰੱਖੀ, ਲੇਟ ਨਾ ਹੋਵੇ ਬਾਅਦ ਚੋਂ। 2-2 ਵਜੇ ਤੂੰ ਫਿਰ 2 ਵਜੇ ਨਿਕਲਣਾ, ਮੇਰਾ ਫਿਰ ਜੀ ਨਹੀਂ ਕਰਨਾ ਮੈਂ ਜਾਣਾ।
ਠੀਕ ਹੈ, ਠੀਕ ਹੈ।
ਵੇਖਾ ਕਿਸ ਤਰ੍ਹਾਂ ਦੰਦੀਆਂ ਕੱਢਣ ਡਏ ਆ। ਕਿੰਨਾ ਜਨਾਨੀ ਦਾ ਚਮਚਾ ਬਣਿਆ ਹੈ। ਪਤਾ ਨਹੀਂ ਕਿਹੜਾ ਕਾਲਾ ਜਾਦੂ ਇਹਦੇ ਤੇ ਕਰ ਦਿੱਤਾ।